ਤਰਨਤਾਰਨ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਬੀਤੇ ਦਿਨੀ ਨਸ਼ੇ ਦੀ ਓਵਰਡੋਜ਼ ਕਾਰਨ ਸ਼ਖਸ ਦੀ ਹੋਈ ਮੌਤ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਸੀ ਪਿਆ ਕਿ ਪਿੰਡ ਸੱਭਰਾ ਦੇ ਵਿੱਚ ਜਗਰੂਪ ਸਿੰਘ ਜੱਗਾ ਨਾਮਕ ਇੱਕ ਹੋਰ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਦੇ ਆਗੋਸ਼ ਵਿੱਚ ਸਮਾ ਗਿਆ। ਜਗਰੂਪ ਸਿੰਘ ਕਿਸੇ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਲੋਹੜੀ ਮਨਾਉਣ ਦੇ ਲਈ ਆਪਣੇ ਘਰ ਆਇਆ ਹੋਇਆ ਸੀ, ਪਰ ਨਸ਼ੇ ਦਾ ਟੀਕਾ ਉਸਨੇ ਲਗਾ ਲਿਆ ਤੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਜਗਰੂਪ ਸਿੰਘ ਦੀ ਮੌਤ ਹੋ ਗਈ। ਦੱਸਦੇ ਕਿ ਬੀਤੇ ਕਈ ਦਿਨਾਂ ਤੋਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਨਸ਼ਾ ਰੋਕਣ ਦੇ ਲਈ ਕਈ ਮਤੇ ਪਾਈ ਜਾ ਰਹੇ ਨੇ, ਪਰ ਨਸ਼ਿਆਂ ਤੇ ਠੱਲ ਪੈਂਦੀ ਦਿਖਾਈ ਨਹੀਂ ਦੇ ਰਹੀ।
ਮੌਤ ਹੋ ਗਈ ਹੈ ਜੀ ਟੀਕਾ ਲਾ ਕੇ। ਉਹਦੀ ਉਮਰ ਜੀ ਚੌਵੀ ਸਾਲ ਆ। ਹਾਂਜੀ, ਦੋ ਬੱਚੇ ਆ ਜੀ। ਕੰਪਨੀ 'ਚ ਗਿਆ ਸੀ, ਕੱਲ੍ਹ ਹੀ ਆਇਆ ਤੇ ਕੱਲ੍ਹ ਹੀ ਲਾ ਲਿਆ ਉਹਨੇ। ਹੁਣ ਆ ਜੀ ਸਾਡੇ ਹੱਥ ਜੋੜ ਕੇ ਬੇਨਤੀ ਆ, ਇਹਦੇ ਉੱਤੇ ਕਾਬੂ ਕੀਤਾ ਜਾਵੇ ਨਸ਼ੇ ਤੇ। ਬਹੁਤ ਮਿਹਰਬਾਨੀ ਤੁਹਾਡੀ। ਨਸ਼ਾ ਜੀ ਬਹੁਤ ਜ਼ਿਆਦਾ ਵਿਕਦਾ,
ਹੂੰ।
ਗਾਂਹ ਵਾਲੀ ਪੀੜ੍ਹੀ ਵਾਸਤੇ ਵੀ ਸੋਚ ਗਏ ਜੀ ਆਪਾਂ। ਇਹ ਆਹ ਤੇ ਪੀੜ੍ਹੀ ਜਿਹੜੀ ਜੋ ਗਰਕ ਹੁੰਦੀ ਜਾਂਦੀ ਹੈ, ਗਾਂਹ ਵਾਲੀ ਪੀੜ੍ਹੀ ਬਾਜੇ, ਸਾਡੀ ਇਹੋ ਬੇਨਤੀ ਹੈ ਜੀ।
ਹਾਂਜੀ।
ਟੀਕਾ ਲਾ ਲਿਆ ਤੇ ਓਦਾਂ ਮੁੜ ਕੇ ਚਾਰ ਕੁ ਵਜੇ ਸੁਰਤ ਨਹੀਂ ਕੀਤੀ।
ਤੇ
ਦੋ।
ਕਿੰਨੀ ਕੁ ਉਮਰ ਉਹਨਾਂ ਬੱਚਿਆਂ ਦੀ?
ਇੱਕ ਸਾਲ ਦਾ ਤੇ ਇੱਕ ਪੰਜਾਂ ਮਹੀਨਿਆਂ ਦਾ।
ਦਾ ਸ਼ਰੇਆਮ ਹੀ?
ਹਾਂਜੀ।
ਕਿੰਨਾ ਕੁ ਵਿਕਦਾ ਇੱਥੇ ਸਭਰਾਂ ਪਿੰਡ 'ਚ?
ਬਹੁਤ ਜ਼ਿਆਦਾ।
ਵੀ ਆਹ ਨਸ਼ਾ ਬ- ਰੁਕ ਜੇ ਕਿ ਜਿਹੜਾ ਇੰਨਾ ਦੁਨੀਆ ਮਰਨ ਡਈ ਆ, ਇਹ ਪੀੜ੍ਹੀ ਗਾਂਹ ਵਾਲੀ ਬਾਜੇ ਹੋਣ ਵਾਲੀ ਤੇ ਲੰਘ ਗਈ ਜਿਹੜੀ ਲੰਘੀ, ਹੁਣ ਗਾਂਹ ਵਾਸਤੇ ਆ ਜਿਹੜੇ ਕਰਨ ਡਏ ਨੇ ਨਸ਼ਾ ਇਹ ਬਚ ਜਾਣ। ਇਕੱਠੇ ਹੋ ਗਏ, ਪੰਜ ਕੁ ਦਿਨ ਹੋ ਗਏ ਮਰੇ ਨੂੰ।
ਹੂੰ।
ਤੇ ਇਹੋ ਕੰਮ ਟੀਕਾ ਲਾਇਆ ਸੀ ਉਹਨੇ। ਤੇ ਜੋੜ ਕੇ ਬੇਨਤੀ ਕਰਦੇ, ਨਸ਼ਾ ਸਰ ਜੀ ਬੰਦ ਹੋਣਾ ਚਾਹੀਦਾ।